ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੋਮਲ ਕਪੂਰ, ਤੁਸੀਂ ਦੇਖ ਰਹੇ ਹੋ Channel Punjabi. ਕੈਨੇਡਾ ਦੇ ਛੋਟੇ ਕਾਰੋਬਾਰ ਹੁਣ ਅਮਰੀਕਾ ਨੂੰ ਛੋਟੇ ਪੈਕੇਜ ਡਿਊਟੀ ਮੁਕਤ ਨਹੀਂ ਭੇਜ ਸਕਦੇ। ਅਮਰੀਕਾ ਨੇ ਡੀ ਮਿਨੀਮਿਸ ਛੋਟ ਨੂੰ ਖਤਮ ਕਰ ਦਿੱਤਾ ਹੈ, ਜਿਸ ਦੇ ਨਾਲ ਕੈਨੇਡੀਅਨ ਰਿਟੇਲਰਾਂ ਨੂੰ 800 ਅਮਰੀਕੀ ਡਾਲਰ ਤੋਂ ਘੱਟ ਦੇ ਉਤਪਾਦਾਂ ਨੂੰ ਬਿਨਾਂ ਡਿਊਟੀਆਂ ਦੇ ਸਰਹੱਦ ਪਾਰ ਭੇਜਣ ਦੀ ਆਗਿਆ ਸੀ। ਐਨੀਏਸ਼ਨ ਆਰਟਸ ਫਾਈਬਰ ਕਰਾਫਟ ਦੀ ਸਥਾਪਕ ਅਤੇ CEO ਦੱਸਦੀ ਹੈ ਕਿ ਟੈਰਿਫ ਬਹੁਤ ਪ੍ਰਭਾਵਸ਼ਾਲੀ ਹੋਣ ਵਾਲੇ ਨੇ। ਟਰੰਪ ਪ੍ਰਸ਼ਾਸਨ ਦੇ ਵੱਲੋਂ ਸਾਰੇ ਦੇਸ਼ਾਂ ਤੇ ਡਿਊਟੀ ਮੁਕਤ ਡੀ ਮਿਨੀਮਸ ਆਯਾਤ ਨੂੰ ਮੁਅੱਤਲ ਕਰਨ ਦੇ ਮੱਦੇਨਜ਼ਰ ਕੈਨੇਡਾ ਵਿੱਚ ਕੁਝ ਛੋਟੇ ਆਦਿਵਾਸੀ ਕਾਰੋਬਾਰ ਅਮਰੀਕਾ ਨੂੰ ਸ਼ਿਪਮੈਂਟ ਰੋਕ ਰਹੇ ਨੇ।
ਰਾਸ਼ਟਰਪਤੀ ਡੋਨਲਡ ਟਰੰਪ ਦੇ ਟੈਰਿਫ ਸ਼ਾਸਨ ਦੇ ਮੱਦੇਨਜ਼ਰ ਕੁਝ ਛੋਟੇ ਆਦਿਵਾਸੀ ਕਾਰੋਬਾਰ ਅਮਰੀਕਾ ਨੂੰ ਸ਼ਿਪਮੈਂਟ ਰੋਕ ਰਹੇ ਨੇ, ਭਾਵੇਂ ਕਿ ਵਪਾਰਕ ਸੰਬੰਧ ਕੈਨੇਡਾ ਅਤੇ ਸੰਯੁਕਤ ਰਾਜ ਅਮਰੀਕਾ ਦੋਵਾਂ ਦੀ ਸਥਾਪਨਾ ਤੋਂ ਪਹਿਲਾਂ ਦੇ ਨੇ। ਇਸ ਮੌਕੇ ਤੇ ਬੋਲਦੇ ਹੋਏ ਮੈਥਿਊ ਫੋਸ ਨੇ ਕਿਹਾ ਕਿ ਆਦਿਵਾਸੀ ਲੋਕਾਂ ਨੂੰ ਉਹਨਾਂ ਵਪਾਰਕ ਰੂਟਾਂ ਤੋਂ ਲੰਘਣ ਦੀ ਆਗਿਆ ਦੇਣ ਦੇ ਲਈ ਇੱਕ ਮਤਾ ਹੋਣ ਦੀ ਜ਼ਰੂਰਤ ਹੈ ਜੋ ਉਹਨਾਂ ਦੇ ਸਥਾਪਿਤ ਕੀਤੇ ਨੇ ਅਤੇ ਅਭਿਆਸ ਕੀਤੇ ਨੇ ਅਤੇ ਅਤੀਤ ਦੇ ਵਿੱਚ ਦਸਤਖਤ ਕੀਤੇ ਗਏ ਸੰਧੀਆਂ ਤੇ ਸੁਝਾਅ ਦਿੱਤਾ ਹੈ ਕਿ ਇਹਨਾਂ ਦਾ ਸਨਮਾਨ ਕੀਤਾ ਜਾਵੇਗਾ, ਜੋ Canadian Council for Indigenous Business ਵਿਖੇ ਖੋਜ ਅਤੇ ਜਨਤਕ ਨੀਤੀ ਦੇ ਉਪ ਪ੍ਰਧਾਨ ਦੇ ਵਜੋਂ ਸੇਵਾ ਨਿਭਾਉਂਦੇ ਨੇ। ਉਹਨਾਂ ਕਿਹਾ ਕਿ ਇਹ ਕੈਨੇਡਾ ਅਤੇ ਸੰਯੁਕਤ ਰਾਜ ਅਮਰੀਕਾ ਦੀਆਂ ਸੰਘੀ ਸਰਕਾਰਾਂ ਤੇ ਨਿਰਭਰ ਕਰਦਾ ਹੈ ਕਿ ਉਹ ਇਹ ਪਤਾ ਲਗਾਉਣਾ ਹੈ ਕਿ ਉਹਨਾਂ ਦਾ ਸਨਮਾਨ ਕਿਵੇਂ ਕਰਨਾ ਹੈ। ਦੱਸ ਦਈਏ, ਅਗਲੇ 6 ਮਹੀਨਿਆਂ ਦੇ ਲਈ ਗਲੋਬਲ ਮੇਲ ਨੈਟਵਰਕ ਰਾਹੀਂ ਭੇਜੇ ਗਏ ਆਰਡਰਾਂ ਨੂੰ ਸੰਭਾਲਣ ਵਾਲੇ ਕੈਰੀਅਰ ਵੀ ਮੁੱਲ ਆਧਾਰਿਤ ਦਰ ਦੀ ਬਜਾਏ ਪ੍ਰਤੀ ਪੈਕੇਜ $80 ਤੋਂ $200 ਦੀ ਫਲੈਟ ਡਿਊਟੀ ਚੁਣ ਸਕਦੇ ਨੇ। ਫੋਸ ਨੇ ਕਿਹਾ ਕਿ ਮੌਜੂਦਾ ਕੈਨੇਡਾ ਅਮਰੀਕਾ ਮੈਕਸੀਕੋ ਵਪਾਰ ਸਮਝੌਤੇ ਦੇ ਤਹਿਤ ਸਵਦੇਸ਼ੀ ਸ਼ਿਲਪਕਾਰੀ ਨੂੰ ਟੈਰਿਫ ਤੋਂ ਛੋਟ ਹੈ, ਪਰ ਇਸ ਛੋਟ ਨੂੰ ਸੁਰੱਖਿਅਤ ਕਰਨ ਦੇ ਲਈ ਲੋੜੀਂਦੇ ਦਸਤਾਵੇਜ਼ ਇੱਕ ਛੋਟੇ ਕਾਰੋਬਾਰ ਦੇ ਲਈ ਸੰਭਾਲਣਾ ਬਹੁਤ ਹੀ ਮੁਸ਼ਕਲ ਹੋ ਸਕਦੀ ਹੈ। ਉਹਨਾਂ ਇਹ ਵੀ ਪ੍ਰਸ਼ਾਸਕੀ ਬੋਝਾਂ ਨੂੰ ਹੱਲ ਕਰਨ ਦੇ ਲਈ ਸੰਘੀ ਸਰਕਾਰ ਦੀ ਲੌਬਿੰਗ ਕਰ ਰਿਹਾ ਹੈ, ਪਰ ਇਹ ਤੇਜ਼ੀ ਦੇ ਨਾਲ ਅੱਗੇ ਨਹੀਂ ਵਧ ਰਿਹਾ। ਇੱਥੇ ਦੱਸਣਾ ਬਣਦਾ ਹੈ ਕਿ ਟਰੰਪ ਨੇ ਪਿਛਲੇ ਮਹੀਨੇ ਐਲਾਨ ਕੀਤਾ ਸੀ ਕਿ ਉਹਨਾਂ ਦੀ ਸਰਕਾਰ ਸਾਰੇ ਦੇਸ਼ਾਂ ਤੋਂ ਡਿਊਟੀ ਮੁਕਤ ਘੱਟੋ-ਘੱਟ ਦਰਾਮਦਾਂ ਨੂੰ ਮੁਅੱਤਲ ਕਰਨ ਜਾ ਰਹੀ ਹੈ। ਨਵੇਂ ਨਿਯਮ ਪਿਛਲੇ ਸ਼ੁੱਕਰਵਾਰ ਤੋਂ ਲਾਗੂ ਹੋਣ ਜਾ ਰਹੇ ਨੇ ਅਤੇ ਇਹ ਕਦਮ ਘਰੇਲੂ ਕਾਰੋਬਾਰੀ ਵਿਕਾਸ ਨੂੰ ਉਤਸ਼ਾਹਿਤ ਕਰਨ ਦੇ ਲਈ ਉਹਨਾਂ ਦੀ ਸਰਕਾਰ ਦੇ ਵੱਡੇ ਯਤਨਾਂ ਦਾ ਹਿੱਸਾ ਹੈ। ਦੱਸ ਦਈਏ, ਇੱਥੇ ਦੱਸਣਾ ਬਣਦਾ ਹੈ ਕਿ ਜਿਹੜੀ ਖਰੀਦਦਾਰੀ ਜੋ ਪਹਿਲਾਂ $800 ਤੋਂ ਘੱਟ ਮੁੱਲ ਦੇ ਅਮਰੀਕਾ ਦੇ ਵਿੱਚ ਕਸਟਮ ਪਾਸ ਕੀਤੇ ਬਿਨਾਂ ਦਾਖਲ ਹੋਈਆਂ ਸਨ, ਉਹਨਾਂ ਦੀ ਜਾਂਚ ਦੀ ਲੋੜ ਹੋਵੇਗੀ ਅਤੇ ਇਹ ਉਹਨਾਂ ਦੇ ਮੂਲ ਦੇਸ਼ ਦੀ ਲਾਗੂ ਟੈਰਿਫ ਦਰ ਦੇ ਅਧੀਨ ਹੋਣਗੇ, ਜੋ ਕਿ 10 ਤੋਂ 50% ਤੱਕ ਹੋ ਸਕਦੀ ਹੈ। ਇੱਕ ਵਾਰ ਫਿਰ ਦੱਸ ਦਈਏ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੋਮਲ ਕਪੂਰ, ਤੁਸੀਂ ਦੇਖ ਰਹੇ ਹੋ Channel Punjabi. ਕੈਨੇਡਾ ਦੇ ਛੋਟੇ ਕਾਰੋਬਾਰ ਹੁਣ ਅਮਰੀਕਾ ਨੂੰ ਛੋਟੇ ਪੈਕੇਜ ਡਿਊਟੀ ਮੁਕਤ ਨਹੀਂ ਭੇਜ ਸਕਦੇ। ਅਮਰੀਕਾ ਨੇ ਡੀ ਮਿਨੀਮਿਸ ਛੋਟ ਨੂੰ ਖਤਮ ਕਰ ਦਿੱਤਾ ਹੈ, ਜਿਸ ਦੇ ਨਾਲ ਕੈਨੇਡੀਅਨ ਰਿਟੇਲਰਾਂ ਨੂੰ 800 ਅਮਰੀਕੀ ਡਾਲਰ ਤੋਂ ਘੱਟ ਦੇ ਉਤਪਾਦਾਂ ਨੂੰ ਬਿਨਾਂ ਡਿਊਟੀਆਂ ਦੇ ਸਰਹੱਦ ਪਾਰ ਭੇਜਣ ਦੀ ਆਗਿਆ ਸੀ। ਐਨੀਏਸ਼ਨ ਆਰਟਸ ਫਾਈਬਰ ਕਰਾਫਟ ਦੀ ਸਥਾਪਕ ਅਤੇ CEO ਦੱਸਦੀ ਹੈ ਕਿ ਟੈਰਿਫ ਬਹੁਤ ਪ੍ਰਭਾਵਸ਼ਾਲੀ ਹੋਣ ਵਾਲੇ ਨੇ। ਟਰੰਪ ਪ੍ਰਸ਼ਾਸਨ ਦੇ ਵੱਲੋਂ ਸਾਰੇ ਦੇਸ਼ਾਂ ਤੇ ਡਿਊਟੀ ਮੁਕਤ ਡੀ ਮਿਨੀਮਸ ਆਯਾਤ ਨੂੰ ਮੁਅੱਤਲ ਕਰਨ ਦੇ ਮੱਦੇਨਜ਼ਰ ਕੈਨੇਡਾ ਵਿੱਚ ਕੁਝ ਛੋਟੇ ਆਦਿਵਾਸੀ ਕਾਰੋਬਾਰ ਅਮਰੀਕਾ ਨੂੰ ਸ਼ਿਪਮੈਂਟ ਰੋਕ ਰਹੇ ਨੇ।
ਰਾਸ਼ਟਰਪਤੀ ਡੋਨਲਡ ਟਰੰਪ ਦੇ ਟੈਰਿਫ ਸ਼ਾਸਨ ਦੇ ਮੱਦੇਨਜ਼ਰ ਕੁਝ ਛੋਟੇ ਆਦਿਵਾਸੀ ਕਾਰੋਬਾਰ ਅਮਰੀਕਾ ਨੂੰ ਸ਼ਿਪਮੈਂਟ ਰੋਕ ਰਹੇ ਨੇ, ਭਾਵੇਂ ਕਿ ਵਪਾਰਕ ਸੰਬੰਧ ਕੈਨੇਡਾ ਅਤੇ ਸੰਯੁਕਤ ਰਾਜ ਅਮਰੀਕਾ ਦੋਵਾਂ ਦੀ ਸਥਾਪਨਾ ਤੋਂ ਪਹਿਲਾਂ ਦੇ ਨੇ। ਇਸ ਮੌਕੇ ਤੇ ਬੋਲਦੇ ਹੋਏ ਮੈਥਿਊ ਫੋਸ ਨੇ ਕਿਹਾ ਕਿ ਆਦਿਵਾਸੀ ਲੋਕਾਂ ਨੂੰ ਉਹਨਾਂ ਵਪਾਰਕ ਰੂਟਾਂ ਤੋਂ ਲੰਘਣ ਦੀ ਆਗਿਆ ਦੇਣ ਦੇ ਲਈ ਇੱਕ ਮਤਾ ਹੋਣ ਦੀ ਜ਼ਰੂਰਤ ਹੈ ਜੋ ਉਹਨਾਂ ਦੇ ਸਥਾਪਿਤ ਕੀਤੇ ਨੇ ਅਤੇ ਅਭਿਆਸ ਕੀਤੇ ਨੇ ਅਤੇ ਅਤੀਤ ਦੇ ਵਿੱਚ ਦਸਤਖਤ ਕੀਤੇ ਗਏ ਸੰਧੀਆਂ ਤੇ ਸੁਝਾਅ ਦਿੱਤਾ ਹੈ ਕਿ ਇਹਨਾਂ ਦਾ ਸਨਮਾਨ ਕੀਤਾ ਜਾਵੇਗਾ, ਜੋ Canadian Council for Indigenous Business ਵਿਖੇ ਖੋਜ ਅਤੇ ਜਨਤਕ ਨੀਤੀ ਦੇ ਉਪ ਪ੍ਰਧਾਨ ਦੇ ਵਜੋਂ ਸੇਵਾ ਨਿਭਾਉਂਦੇ ਨੇ। ਉਹਨਾਂ ਕਿਹਾ ਕਿ ਇਹ ਕੈਨੇਡਾ ਅਤੇ ਸੰਯੁਕਤ ਰਾਜ ਅਮਰੀਕਾ ਦੀਆਂ ਸੰਘੀ ਸਰਕਾਰਾਂ ਤੇ ਨਿਰਭਰ ਕਰਦਾ ਹੈ ਕਿ ਉਹ ਇਹ ਪਤਾ ਲਗਾਉਣਾ ਹੈ ਕਿ ਉਹਨਾਂ ਦਾ ਸਨਮਾਨ ਕਿਵੇਂ ਕਰਨਾ ਹੈ। ਦੱਸ ਦਈਏ, ਅਗਲੇ 6 ਮਹੀਨਿਆਂ ਦੇ ਲਈ ਗਲੋਬਲ ਮੇਲ ਨੈਟਵਰਕ ਰਾਹੀਂ ਭੇਜੇ ਗਏ ਆਰਡਰਾਂ ਨੂੰ ਸੰਭਾਲਣ ਵਾਲੇ ਕੈਰੀਅਰ ਵੀ ਮੁੱਲ ਆਧਾਰਿਤ ਦਰ ਦੀ ਬਜਾਏ ਪ੍ਰਤੀ ਪੈਕੇਜ $80 ਤੋਂ $200 ਦੀ ਫਲੈਟ ਡਿਊਟੀ ਚੁਣ ਸਕਦੇ ਨੇ। ਫੋਸ ਨੇ ਕਿਹਾ ਕਿ ਮੌਜੂਦਾ ਕੈਨੇਡਾ ਅਮਰੀਕਾ ਮੈਕਸੀਕੋ ਵਪਾਰ ਸਮਝੌਤੇ ਦੇ ਤਹਿਤ ਸਵਦੇਸ਼ੀ ਸ਼ਿਲਪਕਾਰੀ ਨੂੰ ਟੈਰਿਫ ਤੋਂ ਛੋਟ ਹੈ, ਪਰ ਇਸ ਛੋਟ ਨੂੰ ਸੁਰੱਖਿਅਤ ਕਰਨ ਦੇ ਲਈ ਲੋੜੀਂਦੇ ਦਸਤਾਵੇਜ਼ ਇੱਕ ਛੋਟੇ ਕਾਰੋਬਾਰ ਦੇ ਲਈ ਸੰਭਾਲਣਾ ਬਹੁਤ ਹੀ ਮੁਸ਼ਕਲ ਹੋ ਸਕਦੀ ਹੈ। ਉਹਨਾਂ ਇਹ ਵੀ ਪ੍ਰਸ਼ਾਸਕੀ ਬੋਝਾਂ ਨੂੰ ਹੱਲ ਕਰਨ ਦੇ ਲਈ ਸੰਘੀ ਸਰਕਾਰ ਦੀ ਲੌਬਿੰਗ ਕਰ ਰਿਹਾ ਹੈ, ਪਰ ਇਹ ਤੇਜ਼ੀ ਦੇ ਨਾਲ ਅੱਗੇ ਨਹੀਂ ਵਧ ਰਿਹਾ। ਇੱਥੇ ਦੱਸਣਾ ਬਣਦਾ ਹੈ ਕਿ ਟਰੰਪ ਨੇ ਪਿਛਲੇ ਮਹੀਨੇ ਐਲਾਨ ਕੀਤਾ ਸੀ ਕਿ ਉਹਨਾਂ ਦੀ ਸਰਕਾਰ ਸਾਰੇ ਦੇਸ਼ਾਂ ਤੋਂ ਡਿਊਟੀ ਮੁਕਤ ਘੱਟੋ-ਘੱਟ ਦਰਾਮਦਾਂ ਨੂੰ ਮੁਅੱਤਲ ਕਰਨ ਜਾ ਰਹੀ ਹੈ। ਨਵੇਂ ਨਿਯਮ ਪਿਛਲੇ ਸ਼ੁੱਕਰਵਾਰ ਤੋਂ ਲਾਗੂ ਹੋਣ ਜਾ ਰਹੇ ਨੇ ਅਤੇ ਇਹ ਕਦਮ ਘਰੇਲੂ ਕਾਰੋਬਾਰੀ ਵਿਕਾਸ ਨੂੰ ਉਤਸ਼ਾਹਿਤ ਕਰਨ ਦੇ ਲਈ ਉਹਨਾਂ ਦੀ ਸਰਕਾਰ ਦੇ ਵੱਡੇ ਯਤਨਾਂ ਦਾ ਹਿੱਸਾ ਹੈ। ਦੱਸ ਦਈਏ, ਇੱਥੇ ਦੱਸਣਾ ਬਣਦਾ ਹੈ ਕਿ ਜਿਹੜੀ ਖਰੀਦਦਾਰੀ ਜੋ ਪਹਿਲਾਂ $800 ਤੋਂ ਘੱਟ ਮੁੱਲ ਦੇ ਅਮਰੀਕਾ ਦੇ ਵਿੱਚ ਕਸਟਮ ਪਾਸ ਕੀਤੇ ਬਿਨਾਂ ਦਾਖਲ ਹੋਈਆਂ ਸਨ, ਉਹਨਾਂ ਦੀ ਜਾਂਚ ਦੀ ਲੋੜ ਹੋਵੇਗੀ ਅਤੇ ਇਹ ਉਹਨਾਂ ਦੇ ਮੂਲ ਦੇਸ਼ ਦੀ ਲਾਗੂ ਟੈਰਿਫ ਦਰ ਦੇ ਅਧੀਨ ਹੋਣਗੇ, ਜੋ ਕਿ 10 ਤੋਂ 50% ਤੱਕ ਹੋ ਸਕਦੀ ਹੈ। ਇੱਕ ਵਾਰ ਫਿਰ ਦੱਸ ਦਈਏ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੋਮਲ ਕਪੂਰ, ਤੁਸੀਂ ਦੇਖ ਰਹੇ ਹੋ Channel Punjabi. ਕੈਨੇਡਾ ਦੇ ਛੋਟੇ ਕਾਰੋਬਾਰ ਹੁਣ ਅਮਰੀਕਾ ਨੂੰ ਛੋਟੇ ਪੈਕੇਜ ਡਿਊਟੀ ਮੁਕਤ ਨਹੀਂ ਭੇਜ ਸਕਦੇ। ਅਮਰੀਕਾ ਨੇ ਡੀ ਮਿਨੀਮਿਸ ਛੋਟ ਨੂੰ ਖਤਮ ਕਰ ਦਿੱਤਾ ਹੈ, ਜਿਸ ਦੇ ਨਾਲ ਕੈਨੇਡੀਅਨ ਰਿਟੇਲਰਾਂ ਨੂੰ 800 ਅਮਰੀਕੀ ਡਾਲਰ ਤੋਂ ਘੱਟ ਦੇ ਉਤਪਾਦਾਂ ਨੂੰ ਬਿਨਾਂ ਡਿਊਟੀਆਂ ਦੇ ਸਰਹੱਦ ਪਾਰ ਭੇਜਣ ਦੀ ਆਗਿਆ ਸੀ। ਐਨੀਏਸ਼ਨ ਆਰਟਸ ਫਾਈਬਰ ਕਰਾਫਟ ਦੀ ਸਥਾਪਕ ਅਤੇ CEO ਦੱਸਦੀ ਹੈ ਕਿ ਟੈਰਿਫ ਬਹੁਤ ਪ੍ਰਭਾਵਸ਼ਾਲੀ ਹੋਣ ਵਾਲੇ ਨੇ। ਟਰੰਪ ਪ੍ਰਸ਼ਾਸਨ ਦੇ ਵੱਲੋਂ ਸਾਰੇ ਦੇਸ਼ਾਂ ਤੇ ਡਿਊਟੀ ਮੁਕਤ ਡੀ ਮਿਨੀਮਸ ਆਯਾਤ ਨੂੰ ਮੁਅੱਤਲ ਕਰਨ ਦੇ ਮੱਦੇਨਜ਼ਰ ਕੈਨੇਡਾ ਵਿੱਚ ਕੁਝ ਛੋਟੇ ਆਦਿਵਾਸੀ ਕਾਰੋਬਾਰ ਅਮਰੀਕਾ ਨੂੰ ਸ਼ਿਪਮੈਂਟ ਰੋਕ ਰਹੇ ਨੇ।
ਰਾਸ਼ਟਰਪਤੀ ਡੋਨਲਡ ਟਰੰਪ ਦੇ ਟੈਰਿਫ ਸ਼ਾਸਨ ਦੇ ਮੱਦੇਨਜ਼ਰ ਕੁਝ ਛੋਟੇ ਆਦਿਵਾਸੀ ਕਾਰੋਬਾਰ ਅਮਰੀਕਾ ਨੂੰ ਸ਼ਿਪਮੈਂਟ ਰੋਕ ਰਹੇ ਨੇ, ਭਾਵੇਂ ਕਿ ਵਪਾਰਕ ਸੰਬੰਧ ਕੈਨੇਡਾ ਅਤੇ ਸੰਯੁਕਤ ਰਾਜ ਅਮਰੀਕਾ ਦੋਵਾਂ ਦੀ ਸਥਾਪਨਾ ਤੋਂ ਪਹਿਲਾਂ ਦੇ ਨੇ। ਇਸ ਮੌਕੇ ਤੇ ਬੋਲਦੇ ਹੋਏ ਮੈਥਿਊ ਫੋਸ ਨੇ ਕਿਹਾ ਕਿ ਆਦਿਵਾਸੀ ਲੋਕਾਂ ਨੂੰ ਉਹਨਾਂ ਵਪਾਰਕ ਰੂਟਾਂ ਤੋਂ ਲੰਘਣ ਦੀ ਆਗਿਆ ਦੇਣ ਦੇ ਲਈ ਇੱਕ ਮਤਾ ਹੋਣ ਦੀ ਜ਼ਰੂਰਤ ਹੈ ਜੋ ਉਹਨਾਂ ਦੇ ਸਥਾਪਿਤ ਕੀਤੇ ਨੇ ਅਤੇ ਅਭਿਆਸ ਕੀਤੇ ਨੇ ਅਤੇ ਅਤੀਤ ਦੇ ਵਿੱਚ ਦਸਤਖਤ ਕੀਤੇ ਗਏ ਸੰਧੀਆਂ ਤੇ ਸੁਝਾਅ ਦਿੱਤਾ ਹੈ ਕਿ ਇਹਨਾਂ ਦਾ ਸਨਮਾਨ ਕੀਤਾ ਜਾਵੇਗਾ, ਜੋ Canadian Council for Indigenous Business ਵਿਖੇ ਖੋਜ ਅਤੇ ਜਨਤਕ ਨੀਤੀ ਦੇ ਉਪ ਪ੍ਰਧਾਨ ਦੇ ਵਜੋਂ ਸੇਵਾ ਨਿਭਾਉਂਦੇ ਨੇ।
ਉਹਨਾਂ ਕਿਹਾ ਕਿ ਇਹ ਕੈਨੇਡਾ ਅਤੇ ਸੰਯੁਕਤ ਰਾਜ ਅਮਰੀਕਾ ਦੀਆਂ ਸੰਘੀ ਸਰਕਾਰਾਂ ਤੇ ਨਿਰਭਰ ਕਰਦਾ ਹੈ ਕਿ ਉਹ ਇਹ ਪਤਾ ਲਗਾਉਣਾ ਹੈ ਕਿ ਉਹਨਾਂ ਦਾ ਸਨਮਾਨ ਕਿਵੇਂ ਕਰਨਾ ਹੈ। ਦੱਸ ਦਈਏ, ਅਗਲੇ 6 ਮਹੀਨਿਆਂ ਦੇ ਲਈ ਗਲੋਬਲ ਮੇਲ ਨੈਟਵਰਕ ਰਾਹੀਂ ਭੇਜੇ ਗਏ ਆਰਡਰਾਂ ਨੂੰ ਸੰਭਾਲਣ ਵਾਲੇ ਕੈਰੀਅਰ ਵੀ ਮੁੱਲ ਆਧਾਰਿਤ ਦਰ ਦੀ ਬਜਾਏ ਪ੍ਰਤੀ ਪੈਕੇਜ $80 ਤੋਂ $200 ਦੀ ਫਲੈਟ ਡਿਊਟੀ ਚੁਣ ਸਕਦੇ ਨੇ। ਫੋਸ ਨੇ ਕਿਹਾ ਹੈ ਕਿ ਮੌਜੂਦਾ ਕੈਨੇਡਾ ਅਮਰੀਕਾ ਮੈਕਸੀਕੋ ਵਪਾਰ ਸਮਝੌਤੇ ਦੇ ਤਹਿਤ ਸਵਦੇਸ਼ੀ ਸ਼ਿਲਪਕਾਰੀ ਨੂੰ ਟੈਰਿਫ ਤੋਂ ਛੋਟ ਹੈ, ਪਰ ਇਸ ਛੋਟ ਨੂੰ ਸੁਰੱਖਿਅਤ ਕਰਨ ਦੇ ਲਈ ਲੋੜੀਂਦੇ ਦਸਤਾਵੇਜ਼ ਇੱਕ ਛੋਟੇ ਕਾਰੋਬਾਰ ਦੇ ਲਈ ਸੰਭਾਲਣਾ ਬਹੁਤ ਹੀ ਮੁਸ਼ਕਲ ਹੋ ਸਕਦੀ ਹੈ। ਉਹਨਾਂ ਇਹ ਵੀ ਪ੍ਰਸ਼ਾਸਕੀ ਬੋਝਾਂ ਨੂੰ ਹੱਲ ਕਰਨ ਦੇ ਲਈ ਸੰਘੀ ਸਰਕਾਰ ਦੀ ਲੌਬਿੰਗ ਕਰ ਰਿਹਾ ਹੈ, ਪਰ ਇਹ ਤੇਜ਼ੀ ਦੇ ਨਾਲ ਅੱਗੇ ਨਹੀਂ ਵਧ ਰਿਹਾ। ਇੱਥੇ ਦੱਸਣਾ ਬਣਦਾ ਹੈ ਕਿ ਟਰੰਪ ਨੇ ਪਿਛਲੇ ਮਹੀਨੇ ਐਲਾਨ ਕੀਤਾ ਸੀ ਕਿ ਉਹਨਾਂ ਦੀ ਸਰਕਾਰ ਸਾਰੇ ਦੇਸ਼ਾਂ ਤੋਂ ਡਿਊਟੀ ਮੁਕਤ ਘੱਟੋ-ਘੱਟ ਦਰਾਮਦਾਂ ਨੂੰ ਮੁਅੱਤਲ ਕਰਨ ਜਾ ਰਹੀ ਹੈ। ਨਵੇਂ ਨਿਯਮ ਪਿਛਲੇ ਸ਼ੁੱਕਰਵਾਰ ਤੋਂ ਲਾਗੂ ਹੋਣ ਜਾ ਰਹੇ ਨੇ ਅਤੇ ਇਹ ਕਦਮ ਘਰੇਲੂ ਕਾਰੋਬਾਰੀ ਵਿਕਾਸ ਨੂੰ ਉਤਸ਼ਾਹਿਤ ਕਰਨ ਦੇ ਲਈ ਉਹਨਾਂ ਦੀ ਸਰਕਾਰ ਦੇ ਵੱਡੇ ਯਤਨਾਂ ਦਾ ਹਿੱਸਾ ਹੈ। ਦੱਸ ਦਈਏ, ਇੱਥੇ ਦੱਸਣਾ ਬਣਦਾ ਹੈ ਕਿ ਜਿਹੜੀ ਖਰੀਦਦਾਰੀ ਜੋ ਪਹਿਲਾਂ $800 ਤੋਂ ਘੱਟ ਮੁੱਲ ਦੇ ਅਮਰੀਕਾ ਦੇ ਵਿੱਚ ਕਸਟਮ ਪਾਸ ਕੀਤੇ ਬਿਨਾਂ ਦਾਖਲ ਹੋਈਆਂ ਸਨ, ਉਹਨਾਂ ਦੀ ਜਾਂਚ ਦੀ ਲੋੜ ਹੋਵੇਗੀ ਅਤੇ ਇਹ ਉਹਨਾਂ ਦੇ ਮੂਲ ਦੇਸ਼ ਦੀ ਲਾਗੂ ਟੈਰਿਫ ਦਰ ਦੇ ਅਧੀਨ ਹੋਣਗੇ, ਜੋ ਕਿ 10 ਤੋਂ 50% ਤੱਕ ਹੋ ਸਕਦੀ ਹੈ। ਇੱਕ ਵਾਰ ਫਿਰ ਦੱਸ ਦਈਏ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੋਮਲ ਕਪੂਰ, ਤੁਸੀਂ ਦੇਖ ਰਹੇ ਹੋ Channel Punjabi. ਕੈਨੇਡਾ ਦੇ ਛੋਟੇ ਕਾਰੋਬਾਰ ਹੁਣ ਅਮਰੀਕਾ ਨੂੰ ਛੋਟੇ ਪੈਕੇਜ ਡਿਊਟੀ ਮੁਕਤ ਨਹੀਂ ਭੇਜ ਸਕਦੇ। ਅਮਰੀਕਾ ਨੇ ਡੀ ਮਿਨੀਮਿਸ ਛੋਟ ਨੂੰ ਖਤਮ ਕਰ ਦਿੱਤਾ ਹੈ, ਜਿਸ ਦੇ ਨਾਲ ਕੈਨੇਡੀਅਨ ਰਿਟੇਲਰਾਂ ਨੂੰ 800 ਅਮਰੀਕੀ ਡਾਲਰ ਤੋਂ ਘੱਟ ਦੇ ਉਤਪਾਦਾਂ ਨੂੰ ਬਿਨਾਂ ਡਿਊਟੀਆਂ ਦੇ ਸਰਹੱਦ ਪਾਰ ਭੇਜਣ ਦੀ ਆਗਿਆ ਸੀ। ਐਨੀਏਸ਼ਨ ਆਰਟਸ ਫਾਈਬਰ ਕਰਾਫਟ ਦੀ ਸਥਾਪਕ ਅਤੇ CEO ਦੱਸਦੀ ਹੈ ਕਿ ਟੈਰਿਫ ਬਹੁਤ ਪ੍ਰਭਾਵਸ਼ਾਲੀ ਹੋਣ ਵਾਲੇ ਨੇ। ਟਰੰਪ ਪ੍ਰਸ਼ਾਸਨ ਦੇ ਵੱਲੋਂ ਸਾਰੇ ਦੇਸ਼ਾਂ ਤੇ ਡਿਊਟੀ ਮੁਕਤ ਡੀ ਮਿਨੀਮਸ ਆਯਾਤ ਨੂੰ ਮੁਅੱਤਲ ਕਰਨ ਦੇ ਮੱਦੇਨਜ਼ਰ ਕੈਨੇਡਾ ਵਿੱਚ ਕੁਝ ਛੋਟੇ ਆਦਿਵਾਸੀ ਕਾਰੋਬਾਰ ਅਮਰੀਕਾ ਨੂੰ ਸ਼ਿਪਮੈਂਟ ਰੋਕ ਰਹੇ ਨੇ।
ਰਾਸ਼ਟਰਪਤੀ ਡੋਨਲਡ ਟਰੰਪ ਦੇ ਟੈਰਿਫ ਸ਼ਾਸਨ ਦੇ ਮੱਦੇਨਜ਼ਰ ਕੁਝ ਛੋਟੇ ਆਦਿਵਾਸੀ ਕਾਰੋਬਾਰ ਅਮਰੀਕਾ ਨੂੰ ਸ਼ਿਪਮੈਂਟ ਰੋਕ ਰਹੇ ਨੇ, ਭਾਵੇਂ ਕਿ ਵਪਾਰਕ ਸੰਬੰਧ ਕੈਨੇਡਾ ਅਤੇ ਸੰਯੁਕਤ ਰਾਜ ਅਮਰੀਕਾ ਦੋਵਾਂ ਦੀ ਸਥਾਪਨਾ ਤੋਂ ਪਹਿਲਾਂ ਦੇ ਨੇ। ਇਸ ਮੌਕੇ ਤੇ ਬੋਲਦੇ ਹੋਏ ਮੈਥਿਊ ਫੋਸ ਨੇ ਕਿਹਾ ਕਿ ਆਦਿਵਾਸੀ ਲੋਕਾਂ ਨੂੰ ਉਹਨਾਂ ਵਪਾਰਕ ਰੂਟਾਂ ਤੋਂ ਲੰਘਣ ਦੀ ਆਗਿਆ ਦੇਣ ਦੇ ਲਈ ਇੱਕ ਮਤਾ ਹੋਣ ਦੀ ਜ਼ਰੂਰਤ ਹੈ ਜੋ ਉਹਨਾਂ ਦੇ ਸਥਾਪਿਤ ਕੀਤੇ ਨੇ ਅਤੇ ਅਭਿਆਸ ਕੀਤੇ ਨੇ ਅਤੇ ਅਤੀਤ ਦੇ ਵਿੱਚ ਦਸਤਖਤ ਕੀਤੇ ਗਏ ਸੰਧੀਆਂ ਤੇ ਸੁਝਾਅ ਦਿੱਤਾ ਹੈ ਕਿ ਇਹਨਾਂ ਦਾ ਸਨਮਾਨ ਕੀਤਾ ਜਾਵੇਗਾ, ਜੋ Canadian Council for Indigenous Business ਵਿਖੇ ਖੋਜ ਅਤੇ ਜਨਤਕ ਨੀਤੀ ਦੇ ਉਪ ਪ੍ਰਧਾਨ ਦੇ ਵਜੋਂ ਸੇਵਾ ਨਿਭਾਉਂਦੇ ਨੇ। ਉਹਨਾਂ ਕਿਹਾ ਕਿ ਇਹ ਕੈਨੇਡਾ ਅਤੇ ਸੰਯੁਕਤ ਰਾਜ ਅਮਰੀਕਾ ਦੀਆਂ ਸੰਘੀ ਸਰਕਾਰਾਂ ਤੇ ਨਿਰਭਰ ਕਰਦਾ ਹੈ ਕਿ ਉਹ ਇਹ ਪਤਾ ਲਗਾਉਣਾ ਹੈ ਕਿ ਉਹਨਾਂ ਦਾ ਸਨਮਾਨ ਕਿਵੇਂ ਕਰਨਾ ਹੈ। ਦੱਸ ਦਈਏ, ਅਗਲੇ 6 ਮਹੀਨਿਆਂ ਦੇ ਲਈ ਗਲੋਬਲ ਮੇਲ ਨੈਟਵਰਕ ਰਾਹੀਂ ਭੇਜੇ ਗਏ ਆਰਡਰਾਂ ਨੂੰ ਸੰਭਾਲਣ ਵਾਲੇ ਕੈਰੀਅਰ ਵੀ ਮੁੱਲ ਆਧਾਰਿਤ ਦਰ ਦੀ ਬਜਾਏ ਪ੍ਰਤੀ ਪੈਕੇਜ $80 ਤੋਂ $200 ਦੀ ਫਲੈਟ ਡਿਊਟੀ ਚੁਣ ਸਕਦੇ ਨੇ। ਫੋਸ ਨੇ ਕਿਹਾ ਹੈ ਕਿ ਮੌਜੂਦਾ ਕੈਨੇਡਾ ਅਮਰੀਕਾ ਮੈਕਸੀਕੋ ਵਪਾਰ ਸਮਝੌਤੇ ਦੇ ਤਹਿਤ ਸਵਦੇਸ਼ੀ ਸ਼ਿਲਪਕਾਰੀ ਨੂੰ ਟੈਰਿਫ ਤੋਂ ਛੋਟ ਹੈ, ਪਰ ਇਸ ਛੋਟ ਨੂੰ ਸੁਰੱਖਿਅਤ ਕਰਨ ਦੇ ਲਈ ਲੋੜੀਂਦੇ ਦਸਤਾਵੇਜ਼ ਇੱਕ ਛੋਟੇ ਕਾਰੋਬਾਰ ਦੇ ਲਈ ਸੰਭਾਵਨਾ ਬਹੁਤ ਹੀ ਮੁਸ਼ਕਲ ਹੋ ਸਕਦੀ ਹੈ। ਉਹਨਾਂ ਇਹ ਵੀ ਪ੍ਰਸ਼ਾਸਕੀ ਬੋਝਾਂ ਨੂੰ ਹੱਲ ਕਰਨ ਦੇ ਲਈ ਸੰਘੀ ਸਰਕਾਰ ਦੀ ਲੌਬਿੰਗ ਕਰ ਰਿਹਾ ਹੈ, ਪਰ ਇਹ ਤੇਜ਼ੀ ਦੇ ਨਾਲ ਅੱਗੇ ਨਹੀਂ ਵਧ ਰਿਹਾ। ਇੱਥੇ ਦੱਸਣਾ ਬਣਦਾ ਹੈ ਕਿ ਟਰੰਪ ਨੇ ਪਿਛਲੇ ਮਹੀਨੇ ਐਲਾਨ ਕੀਤਾ ਸੀ ਕਿ ਉਹਨਾਂ ਦੀ ਸਰਕਾਰ ਸਾਰੇ ਦੇਸ਼ਾਂ ਤੋਂ ਡਿਊਟੀ ਮੁਕਤ ਘੱਟੋ-ਘੱਟ ਦਰਾਮਦਾਂ ਨੂੰ ਮੁਅੱਤਲ ਕਰਨ ਜਾ ਰਹੀ ਹੈ। ਨਵੇਂ ਨਿਯਮ ਪਿਛਲੇ ਸ਼ੁੱਕਰਵਾਰ ਤੋਂ ਲਾਗੂ ਹੋਣ ਜਾ ਰਹੇ ਨੇ ਅਤੇ ਇਹ ਕਦਮ ਘਰੇਲੂ ਕਾਰੋਬਾਰੀ ਵਿਕਾਸ ਨੂੰ ਉਤਸ਼ਾਹਿਤ ਕਰਨ ਦੇ ਲਈ ਉਹਨਾਂ ਦੀ ਸਰਕਾਰ ਦੇ ਵੱਡੇ ਯਤਨਾਂ ਦਾ ਹਿੱਸਾ ਹੈ। ਦੱਸ ਦਈਏ, ਇੱਥੇ ਦੱਸਣਾ ਬਣਦਾ ਹੈ ਕਿ ਜਿਹੜੀ ਖਰੀਦਦਾਰੀ ਜੋ ਪਹਿਲਾਂ $800 ਤੋਂ ਘੱਟ ਮੁੱਲ ਦੇ ਅਮਰੀਕਾ ਦੇ ਵਿੱਚ ਕਸਟਮ ਪਾਸ ਕੀਤੇ ਬਿਨਾਂ ਦਾਖਲ ਹੋਈਆਂ ਸਨ, ਉਹਨਾਂ ਦੀ ਜਾਂਚ ਦੀ ਲੋੜ ਹੋਵੇਗੀ ਅਤੇ ਇਹ ਉਹਨਾਂ ਦੇ ਮੂਲ ਦੇਸ਼ ਦੀ ਲਾਗੂ ਟੈਰਿਫ ਦਰ ਦੇ ਅਧੀਨ ਹੋਣਗੇ, ਜੋ ਕਿ 10 ਤੋਂ 50% ਤੱਕ ਹੋ ਸਕਦੀ ਹੈ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।